ਕੀ ਇਹ ਸਿਰਫ ਸੁਖਬੀਰ ਸਿੰਘ ਬਾਦਲ ਦੀ ਪਿੱਠ ਠੋਕੀ ਸੰਸਥਾ ਬਣ ਕੇ ਰਹਿ ਗਈ ਹੈ, ਜਿਸ ਨੂੰ ਅੱਜ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਸੀ? ਉਸ ਦਾ ਦਾਇਰਾ ਇੰਨਾ ਕੁ ਛੋਟਾ ਕਰਤਾ ਹੈ ਕਿ ਹਲਕਾ ਇੰਚਾਰਜ ਉਹਦੇ ਉੱਪਰ ਆ ਕੇ ਬੈਠ ਗਏ ਨੇ। ਗੁਰਦੁਆਰਾ ਐਕਟ ਕੱਢ ਲਓ, ਐਸਜੀਪੀਸੀ ਮੈਂਬਰਸ ਨੇ ਜਿਹੜੇ, ਉਹਨਾਂ ਦਾ ਰੋਲ ਬਹੁਤ ਡਿਟੇਲ ਚ ਡਿਫਾਈਨਡ ਹੈ। ਇੱਕ ਮੈਂਬਰ ਐਸਜੀਪੀਸੀ ਜੋ ਲੋਕਾਂ ਦੀ ਵੋਟਾਂ ਦੇ ਨਾਲ ਚੁਣਿਆ ਹੋਇਆ ਨੁਮਾਇੰਦਾ ਹੈ, ਉਸ ਦਾ ਰੋਲ ਦੇਖੋ ਇਹਦੇ ਵਿੱਚ ਕਿੱਥੇ ਹੈ, ਨਿਲ ਐਂਡ ਵੋਇਡ। ਗੁਰਦੁਆਰਾ ਸਾਹਿਬ ਦੇ ਕੋਈ ਸੇਵਾਦਾਰ, ਮੈਨੇਜਰ, ਕੋਈ ਲੋਕਲ ਸਿੱਖ ਸੰਸਥਾ, ਉਹਨਾਂ ਦਾ ਰੋਲ ਦੇਖੋ ਕਿੱਥੇ, ਨਿਲ ਐਂਡ ਵੋਇਡ। ਸਿੱਧਾ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪੈਸੇ ਆ ਰਹੇ ਹੈ, ਲੋਕਲ ਮੈਨੇਜਰਾਂ ਦੇ ਰਾਹੀਂ ਅੱਗੇ ਵੰਡਿਆ ਜਾ ਰਿਹਾ ਹੈ ਤੇ ਉਹ ਅੱਗੇ ਗਰਾਊਂਡ ਲੈਵਲ ਤੇ ਹੱਥ 'ਚ ਕਿਹਦੇ ਹੈ? ਹਲਕਾ ਇੰਚਾਰਜਾਂ ਦੇ। ਤੁਸੀਂ ਦੇਖਿਆ ਸੰਗਰੂਰ ਦਾ ਇਕੱਲਾ ਨਹੀਂ, ਅੱਗੇ ਜਿੱਥੇ ਜਿੱਥੇ ਸੁਖਬੀਰ ਸਿੰਘ ਬਾਦਲ ਗਏ ਨੇ, ਉਹਨਾਂ ਦੇ ਹਲਕਾ ਇੰਚਾਰਜ ਤੇ ਉਹਨਾਂ ਦੇ ਚਾਰ ਪੰਜ ਵਰਕਰ ਜਿਹੜੇ ਕਹਿੰਦੇ ਨੇ ਕਿ ਸੁਖਬੀਰ ਜੀ ਤੁਸੀਂ ਆ ਗਏ, ਹੁਣ ਬਸ ਫਲੱਡ ਵੀ ਸੁੱਕ ਜੂ ਤੇ ਪੈਸੇ ਵੀ ਵੰਡ ਹੋ ਜਾਣਗੇ, ਸੁਖਬੀਰ ਜੀ ਸੁਖਬੀਰ ਜੀ, ਉਹ ਚਾਰ ਪੰਜ ਪੰਨੇ ਖੜਾਏ ਹੁੰਦੇ, ਉਹਨਾਂ ਦੇ ਹੱਥ ਦੇ ਵਿੱਚ ਹੀ ਫਲੱਡ ਦੇ ਜਿਹੜੇ ਪੈਸੇ ਨੇ, ਉਹਨਾਂ ਦੇ ਹੱਥ 'ਚ ਹੀ ਗੁਰੂ ਘਰਾਂ ਦੇ ਜਿਹੜੇ ਗੋਲਕ ਦਾ ਪੈਸਾ ਫੜਾਇਆ ਜਾਇਆ ਜਾ ਰਿਹਾ। ਹੁਣ ਇੱਥੇ ਐਂਡ 'ਚ ਆ ਕੇ ਸਿਰਫ ਇੱਕ ਸਵਾਲ ਹੈ, ਧਾਮੀ ਸਾਹਿਬ ਜੀ, ਹੱਥ ਜੋੜ ਕੇ ਬੇਨਤੀ ਹੈ, ਡੋਲੇ ਵੇਰਿਆਂ ਦਾ ਹਜੇ ਵੀ ਕੁਝ ਨਹੀਂ ਵਿਗੜਿਆ। ਬੇਸ਼ੱਕ ਤੁਸੀਂ ਉਦੋਂ ਜਥੇਦਾਰ ਅਕਾਲ ਤਖਤ ਸਾਹਿਬ ਦੀ ਗਿਆਂ ਦੀ ਕੋਈ ਮੁੱਲ ਨਹੀਂ ਸੀ ਪਾਇਆ, ਸੰਗਤ ਦਾ ਮੁੱਲ ਨਹੀਂ ਸੀ ਪਾਇਆ, ਜਿਹੜੀ ਕੁਰਸੀ ਤੇ ਤੁਸੀਂ ਇੱਥੇ ਬੈਠੇ ਹੋ ਇਹ ਬੇਅੰਤ ਬੇਅੰਤ ਸਿੱਖਾਂ ਦੇ ਸਿਰ ਲਾ ਕੇ ਕੁਰਸੀ ਬਣੀ ਹੈ। ਇਹ ਸਿੱਖਾਂ ਦੀ ਸਾਂਝੀ ਸੰਸਥਾ ਹੈ, ਇਹਦਾ ਦਾਇਰਾ ਇੰਨਾ ਛੋਟਾ ਨਾ ਕਰੋ। ਜੇ ਕੋਈ ਗਲਤ ਕੰਮ ਕਰਦਾ ਤਾਂ ਤੁਹਾਡੇ ਤੋਂ ਉਮੀਦ ਹੈ, ਤੁਹਾਡੇ ਉੱਪਰ ਸਾਨੂੰ ਕੋਈ ਸ਼ੱਕ ਨਹੀਂ, ਤੁਹਾਡੀ ਜਿਹੜੀ ਕ੍ਰੈਡੀਬਿਲਟੀ ਹੈ ਉਹਦੇ ਉੱਪਰ ਸਾਨੂੰ ਕੋਈ ਸ਼ੱਕ ਨਹੀਂ, ਸਾਨੂੰ ਤੁਹਾਡੇ ਤੇ ਮਾਣ ਹੈ। ਪਰ ਜੋ ਤੁਸੀਂ ਕਾਰਗੁਜ਼ਾਰੀ ਕਰ ਰਹੇ ਹੋ, ਜੇ ਅੱਖਾਂ ਮੀਚ ਕੇ ਬੈਠ ਜਾਓ, ਜੇ ਕਬੂਤਰ ਅੱਖਾਂ ਮੀਚ ਕੇ ਬੈਠ ਜਾਓ, ਉਹਦੇ ਨਾਲ ਬਿੱਲੀ ਆਪਦਾ ਰਾਹ ਨਹੀਂ ਬਦਲਦੀ। ਬੇਨਤੀ ਹੈ, ਆਹ ਸਤੱਤਰ ਲੱਖ ਜਿੱਥੇ ਗਿਆ, ਇੱਕ ਇੱਕ ਸਮੱਗਰੀ ਦਾ ਸਾਨੂੰ ਡਿਟੇਲ ਪ੍ਰੋਵਾਈਡ ਕਰਾਈ ਜਾਵੇ। ਮੈਂ ਧਮਕੀ ਨਹੀਂ ਦੇ ਰਿਹਾ, ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਸੁਪਰੀਮ ਕੋਰਟ ਦੀ ਹੁਣ ਤਾਂ ਜੱਜਮੈਂਟ ਆ ਗਈ ਹੈ ਕਿ ਕੈਸ਼ ਹੈ ਜਿਹੜਾ ਉਹ ਜਿੰਨਾ ਕੋਆਪਰੇਟ ਇੱਥੋਂ ਕਢਾਇਆ ਜਾਵੇ ਤੇ ਦੂਜੇ ਪਾਸੇ ਲੱਗਦਾ ਦਿਖਾ ਜਾਵੇ, ਉਹ ਆਪਸ ਐਵੀਡੈਂਸ ਕੋਰਬੋਰੇਟ ਹੋ ਜਾਂਦਾ। ਇਸ ਕਰਕੇ ਹੁਣ ਇਹ 'ਚ ਕੱਢਣ ਪਾਉਣ ਨੂੰ ਕੁਛ ਰਿਹਾ ਨਹੀਂ। ਹਲੇ ਵੀ ਸਹੀ ਰਾਹ ਤੇ ਆ ਜਾਓ ਤੇ ਇਹ ਜਿਹੜੀ ਆਪਦੀ ਕੂੜ ਨੀਤੀ ਹੈ ਇਸ ਨੂੰ ਬੰਦ ਕਰੋ, ਗੁਰੂ ਦੀ ਗੋਲਕ ਨੂੰ ਲੁੱਟਣਾ ਇਹ ਬੰਦ ਕਰਾਓ। ਇੰਨੀ ਕੁ ਮੇਰੀ ਬੇਨਤੀ ਹੈ। ਜੇ ਕਿਸੇ ਕੋਲ ਕੋਈ ਕੁਐਸਚਨ ਹੈ, ਪਲੀਜ਼ ਤੁਸੀਂ ਫਾਰਵਰਡ ਕਰ ਸਕਦੇ ਹੋ।
ਸਰ, ਇਹ ਸਵਾਲ ਅੱਜ ਹੀ ਕਿਉਂ ਖੜੇ ਕੀਤੇ ਜਾ ਰਹੇ ਨੇ ਜੀ? ਵੱਡਾ ਸਵਾਲ ਤਾਂ ਇਹੀ ਹੈ ਕਿ ਇਹ ਇਲਜ਼ਾਮ ਤਾਂ ਉਹਨਾਂ ਤੇ ਪਹਿਲਾਂ ਵੀ ਲੱਗਦਾ ਰਿਹਾ, ਤੁਸੀਂ ਵੀ ਉਦੋਂ ਇਕੱਠੇ ਰਹੇ ਹੋ।
ਜਦੋਂ ਜਦੋਂ ਤੁਸੀਂ ਸੀ ਉਦੋਂ ਵੀ ਐਵੇਂ ਹੁੰਦਾ ਸੀ?
ਹੈ ਜੀ?
ਜਦੋਂ ਤੁਸੀਂ ਵਿੱਚ ਸੀ ਉਦੋਂ ਵੀ ਐਵੇਂ ਹੁੰਦਾ ਸੀ?
ਨਹੀਂ ਜੀ, ਇਹ ਗੱਲ ਹੈ ਕਿ ਫਲੱਡ ਹੋਣਾ ਹੀ ਨੇ।
ਨਹੀਂ, ਪਹਿਲਾਂ ਕਦੇ ਮਦਦ ਨਹੀਂ ਐਸਜੀਪੀਸੀ ਵੱਲੋਂ ਦਿੱਤੀ ਗਈ?
ਫਲੱਡ ਕੈਮਰੇ ਸਰ, ਕੈਮਰੇ।
ਜਦੋਂ ਫਲੱਡ ਹੁਣ ਆਏ ਨੇ ਜੀ, ਫਲੱਡ ਆ ਕੇ ਜਦੋਂ ਹੱਥ 'ਚ ਸਾਡੇ ਐਵੀਡੈਂਸ ਆਇਆ, ਜੇ ਤੁਸੀਂ ਮੇਰੇ ਨਿੱਜੀ ਤੌਰ ਤੇ ਪੁੱਛੋ,
ਭਾਜੀ ਸਾਹਮਣੇ ਸਾਹਮਣੇ ਸਰਫੇਸ ਸਾਹਮਣੇ।
ਜਦੋਂ ਜੇ ਤੁਸੀਂ ਮੇਰੇ ਤੋਂ ਨਿੱਜੀ ਤੌਰ ਤੇ ਪੁੱਛੋ, ਪਰਸਨਲੀ ਜਿੱਥੇ ਜਿੱਥੇ ਸਾਨੂੰ ਕੋਈ ਕਰਪਸ਼ਨ ਦਾ ਕੁਝ ਲੱਗਿਆ, ਅਸੀਂ ਆਵਾਜ਼ ਚੱਕੀ ਹੈ, ਬੇਸ਼ੱਕ ਮੈਨੂੰ ਕੋਰਟ 'ਚ ਕੇਸ ਪਾਉਣੇ ਪਏ ਹੋਣ। ਇਹ ਸਾਰਾ ਜਿਹੜਾ ਤੁਹਾਡਾ ਕਿਰਿਆ ਕਰਮ ਹੈ, ਇਹਨੂੰ ਹੀ ਸਾਫ਼ ਕਰਨ ਲਈ ਸੁਧਾਰ ਲਹਿਰ ਬਣੀ ਸੀ। ਇਹਦੇ ਹੱਕ ਦੇ ਵਿੱਚ ਹੀ ਆਵਾਜ਼ ਬੁਲੰਦ ਕਰਨ ਲਈ ਸਾਰੀ ਸੀਨੀਅਰ ਲੀਡਰਸ਼ਿਪ ਨੇ ਆਪਦਾ ਜਿਹੜਾ ਉਹ ਇੱਕ ਆਵਾਜ਼ ਬੁਲੰਦ ਕੀਤੀ ਸੀ। ਪਰ ਜੇ ਕੋਈ ਸੁਣੇ ਨਾ, ਜਥੇਦਾਰ ਅਕਾਲ ਤਖਤ ਨੂੰ ਵੀ ਕਲਰਕ ਵਾਂਗੂ ਕੱਢ ਦੇਵੇ, ਤੇ ਜੇ ਕੋਈ ਬੋਲੇ ਉਹਨੂੰ ਪਾਰਟੀ ਚੋਂ ਐ ਕੱਢ ਦੇਵੇ, ਤੇ ਸੰਸਥਾ ਦਾ ਜਿਹੜਾ ਮਿਆਰ ਹੈ ਉਹ ਇੰਨਾ ਨੀਵਾਂ ਲਿਆਏ, ਤੇ ਉਹਦੇ ਵਿੱਚ ਕੋਈ ਕੁਝ ਕਰ ਨਹੀਂ ਸਕਦਾ। ਪਰ ਇਹ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਨੂੰ ਪਤਾ ਉਹਨਾਂ ਨੇ ਤਾਂ ਰਾਹ ਬਦਲਣਾ ਨਹੀਂ, ਇਹ ਸੰਗਤ 'ਚ ਜਾਗਰੂਕਤਾ ਪੈਦਾ ਕਰਨ ਨੂੰ, ਕਿਉਂਕਿ ਇਹ ਤੱਥਾਂ ਦੇ ਆਧਾਰ ਤੇ ਚੀਜ਼ ਹੈ, ਤੇ ਇਸ ਤੇ ਜਿੰਨੀ ਤੋਂ ਛੇਤੀ ਠੱਲ ਪਈ ਜਾਵੇ ਓਨਾ ਗੋਲਕ ਦਾ ਬਚਾਅ ਹੋਊਗਾ। ਤੇ ਸੰਗਤ ਹੈ ਜਿਹੜੀ, ਇਹ ਆਪਦਾ ਜਿਹੜਾ ਸਵਾਲ ਹੈ ਇਹ ਇਹਨਾਂ ਤੋਂ ਪੁੱਛੇ ਜਿੱਥੇ ਜਿੱਥੇ ਜਾਂਦੇ ਨੇ, ਕਿਉਂਕਿ ਦੇਖੋ ਸਿੱਖ ਇਤਿਹਾਸ 'ਚ ਇਸ ਚੀਜ਼ ਦਾ ਨਿੱਤਰਾ ਬਹੁਤ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਕਰਤਾ ਸੀ। ਭਾਈ ਲਾਲੋ ਦੀ ਰੋਟੀ 'ਚ ਦਿਖਾਤਾ ਸੀਗਾ ਕਿ ਇਹ ਦੁੱਧ ਹੈ ਤੇ ਦੂਸਰੀ ਪਾਸੇ 'ਚ ਕੀ ਹੈ। ਇਸ ਕਰਕੇ ਮੈਂ ਕਹੂੰਗਾ ਉਹ ਤੁਸੀਂ ਪੈਮਾਨੇ ਨੂੰ ਧਿਆਨ 'ਚ ਰੱਖ ਕੇ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਕਿ ਫੈਸਲਾ ਲਓ।
ਗੁਰਜੀਤ ਜੀ, ਗੁਰਜੀਤ ਜੀ,
ਸਰ, ਇੱਕ ਮੇਰਾ ਸਵਾਲ ਇਹ ਹੈ ਕਿ ਜਦੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੇ ਖੜੇ ਹੋ ਕੇ ਗੱਲ ਕਹੀ ਸੀ ਕਿ ਜਦੋਂ ਸੁਖਬੀਰ ਜੀ ਦੇ ਮਾਤਾ ਜੀ ਦਾ ਭੋਗ ਪਿਆ ਸੀ ਤਾਂ ਐਸਜੀਪੀਸੀ ਵੱਲੋਂ ਲੰਗਰ ਲੱਗਿਆ ਸੀ, ਉਦੋਂ ਸਾਰੇ ਅਕਾਲੀ ਦਲ ਜਿੰਨੇ ਵੀ ਲੀਡਰ ਸੀ ਸਾਰਿਆਂ ਨੇ ਇਸ ਗੱਲ ਦੇ ਉੱਤੇ ਵਿਰੋਧ ਕੀਤਾ ਸੀ, ਗੱਲ ਝੂਠ ਹੈ। ਕੀ ਤੁਸੀਂ ਮੰਨਦੇ ਹੋ ਕਿ ਪਹਿਲਾਂ ਪਹਿਲਾਂ ਦੁਰਵਰਤੋਂ ਨਹੀਂ ਹੋਈ? ਜੇ ਪਹਿਲਾਂ ਹੋਈ, ਤੁਸੀਂ ਮੰਨਦੇ ਹੋ ਕਿ ਸਾਡੀ ਗਲਤੀ ਸੀ, ਅਸੀਂ ਚੁੱਪ ਰਹੇ?
ਕਿਉਂਕਿ ਉਦੋਂ ਰੈਲੀਆਂ ਵਗੈਰਾ ਵੀ ਹੋਈਆਂ, ਉਸ ਤੋਂ ਬਾਅਦ ਉਹਨਾਂ ਦੇ ਵਿੱਚ ਵੀ ਲੰਗਰ
ਰੈਲੀਆਂ 'ਚ ਵੀ ਲੰਗਰ ਕਿਹਾ ਜਾਂਦਾ ਜੀ।
ਸਾਰਾ ਕੁਝ ਹੀ ਹੁੰਦਾ ਰਿਹਾ ਜੀ।
ਲੱਗੇ।
ਇਹ ਸਾਰੇ ਚੀਜ਼ਾਂ ਤੇ ਠੱਲ ਪਾਉਣ ਲਈ ਹੀ ਸਾਡੀ ਜਿਹੜੀ ਮੂਵਮੈਂਟ ਹੈ, ਜਿਹੜੀ ਸੁਧਾਰ ਲਹਿਰ ਹੈ, ਤੇ ਗਾਂਹ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਣ ਮੂਵਮੈਂਟ ਚੱਲੀ ਹੈ, ਭਰਤੀ ਹੋਈ ਹੈ, ਇਸ ਮੂਵਮੈਂਟ ਨੂੰ ਹੀ ਅੱਗੇ ਲੈ ਕੇ ਜਾਣ ਦਾ ਮਕਸਦ ਹੀ ਇਹ ਹੈ ਕਿ ਜਿਹੜੇ ਇਹ ਕੁਛ ਗਿਣੇ ਚੁਣੇ ਲੋਕ ਨੇ, ਕਿਉਂਕਿ ਦੇਖੋ ਪਹਿਲੀ ਗੱਲ ਤਾਂ ਐਸਜੀਪੀਸੀ ਦਾ ਜਿਹੜਾ ਹਾਊਸ ਹੈ ਉਹ ਆਪਦੀ ਵੈਲਿਡਿਟੀ ਗਵਾ ਚੁੱਕਿਆ, ਲੀਗਲੀ ਵੀ ਟੈਕਨੀਕਲੀ ਵੀ। ਸੰਗਤ ਹੈ ਜਿਹੜੀ ਉਹ ਆਪਦੇ ਨਵੇਂ ਨੁਮਾਇੰਦੇ ਚੁਣਨ ਨੂੰ ਬਹੁਤ ਤਤਪਰ ਹੈ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਸੰਗਤ ਨੂੰ ਜਾਗਰੂਕ ਕਰਾਉਣਾ ਸਾਡਾ ਫਰਜ਼ ਹੈ ਤੇ ਉਸ ਦੇ ਤਹਿਤ ਹੀ ਇਹ ਸਾਰੀ ਜਿਹੜੀ ਮੂਵਮੈਂਟ ਹੈ ਇਹ ਆਰੰਭ ਹੋਈ ਹੈ।
ਜਦੋਂ ਵੀ ਇਸ ਚੀਜ਼ ਦੀਆਂ ਅਣਗਹਿਲੀਆਂ ਸਾਹਮਣੇ ਆਈਆਂ, ਜਿੰਨੇ ਵੀ ਪੰਥਕ ਵਿਸ਼ਵਾਸ ਤੇ ਜਜ਼ਬੇ ਵਾਲੇ ਲੋਕ ਨੇ, ਉਹਨਾਂ ਨੇ ਹਮੇਸ਼ਾ ਆਵਾਜ਼ ਚੱਕੀ ਹੈ ਤੇ ਇਸ ਗੱਲ ਦਾ ਸਾਨੂੰ ਮਾਣ ਹੈ ਕਿ ਮੈਜੋਰਿਟੀ ਉਹ ਲੋਕ ਅੱਜ ਸਾਡੇ ਨਾਲ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਹੇਠ ਇਸ ਸੰਸਥਾ ਦੇ ਵਿੱਚ ਨੇ, ਕਿਉਂਕਿ ਉਹਨਾਂ ਤੋਂ ਤਾਂ ਕੋਈ ਸਾਨੂੰ ਉਮੀਦ ਹੈ ਨਹੀਂ।
ਕਿ ਮੈਂ
ਕਿਉਂਕਿ ਮੈਂ ਸੁਣ ਰਿਹਾ ਸੀਗਾ, ਤੁਹਾਡੇ ਪ੍ਰੈਸ ਵਾਲੇ ਵੀਰ ਹੀ ਮੈਨੂੰ ਦੱਸ ਰਹੇ ਸੀ ਕਿ ਪ੍ਰੈਸ ਕਾਨਫਰੰਸ ਉੱਤੇ ਦਲਜੀਤ ਚੀਮਾ ਜੀ ਨੇ ਕੀਤੀ ਹੈ ਤੇ ਚੀਮਾ ਸਾਹਿਬ ਤੋਂ ਜਦੋਂ ਸਵਾਲ ਪੁੱਛਿਆ, ਉਹਨਾਂ ਨੇ ਇਸ ਚੀਜ਼ ਨੂੰ ਕਵਰ ਕਿਵੇਂ ਕੀਤਾ, ਕਹਿ ਕੇ ਕਿ ਕੋਈ ਨਾ, ਇੱਕ ਅੱਧੀ ਗੱਲ ਜੇ ਕਿਤੇ ਇੱਕ ਨਜ਼ਰ ਪੱਟੂ ਵਜੋਂ ਆਉਂਦੀ ਹੈ ਤਾਂ ਆ ਜਾਣ ਦਿਓ। ਮੈਂ ਉਹਨਾਂ ਨੂੰ ਇਸ ਗੱਲ ਦੀ ਗ੍ਰੈਵਿਟੀ ਤੇ ਇਸ ਗੱਲ ਦੀ ਸੀਰੀਅਸਨੈਸ ਜਤਾਉਣਾ ਚਾਹੁੰਦਾ, ਇਹ ਨਜ਼ਰ ਪੱਟੂ ਨਹੀਂ, ਇਹ ਦਸਾਂ ਨੌਹਾਂ ਦੀ ਸੰਗਤ ਦਾ, ਦਸਾਂ ਨੌਹਾਂ ਦੀ ਕਿਰਤ ਕਮਾਈ ਦਾ ਧਨ ਹੈ, ਇਹ ਗੁਰੂ ਦੀ ਗੋਲਕ ਹੈ, ਸਾਂਝੀ ਥਾਂ ਵਰਤੀ ਜਾਣੀ ਚਾਹੀਦੀ ਹੈ। ਇਹ ਨਾ ਕਹੋ ਕਿ ਇੱਕ ਥਾਂ ਜੇ ਅਸੀਂ ਗਲਤ ਵਰਤ ਲਈ। ਤੁਹਾਨੂੰ ਆਦਤ ਪੈ ਗਈ ਹੈ ਇਹਨੂੰ ਆਪਦਾ ਸਰਮਾਇਆ ਜਾਣਨ ਦੀ, ਤੁਹਾਨੂੰ ਆਦਤ ਪੈ ਗਈ ਹੈ ਇਹ ਸੋਚ ਕੇ ਚੱਲਣ ਦੀ ਕਿ ਸਾਡਾ ਇਹ ਨਿੱਜੀ ਖਜ਼ਾਨਾ ਹੈ, ਜਿਵੇਂ ਮਰਜ਼ੀ ਇਹਨੂੰ ਅਸੀਂ ਲੁਟਾਈਏ, ਭੋਗਾਂ ਤੇ ਲੁਟਾਈਏ, ਰੈਲੀਆਂ ਤੇ ਲੁਟਾਈਏ। ਇਸ ਚੀਜ਼ ਦਾ ਜਵਾਬ ਸੰਗਤ ਤੁਹਾਨੂੰ ਆਉਣ ਵਾਲੀ ਐਸਜੀਪੀਸੀ ਚੋਣਾਂ ਜ਼ਰੂਰ ਦਊਗੀ। ਸਾਡਾ ਕੰਮ ਹੈ ਚੌਂਕੀਦਾਰ ਵਾਂਗੂ ਹੋਕਾ ਦੇਣਾ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਨਾ, ਭਲਾ ਸਮਾਂ ਜ਼ਰੂਰ ਆਵੇਗਾ।
ਪਰ ਪੀੜਤ ਪਰਿਵਾਰਾਂ ਨੂੰ ਹੀ ਉਹਨਾਂ ਨੇ ਆਰਥਿਕ ਤੌਰ ਤੇ ਮਦਦ ਕਰ ਰਹੇ ਨੇ, ਜਿੰਨਾ ਕਿ ਉਹ ਆਪਣਾ ਸੋ ਕਾਲਡ ਹੋ ਕੇ ਅੱਗੇ ਉੱਥੇ ਕਹਿ ਰਹੇ ਨੇ ਕਿ ਤੁਸੀਂ ਪੈਸੇ ਡੀਜ਼ਲ ਕਰੋ ਆਪ ਹੀ। ਇਹ ਲੱਗਦਾ ਨਹੀਂ ਕਿ ਵੀ ਉਹ, ਕਿਉਂਕਿ ਉਹ ਇੱਕ ਪਾਸੇ ਤਾਂ ਪੀੜਤ ਪਰਿਵਾਰਾਂ ਦੀ ਮਦਦ ਕਰ ਰਹੇ ਨੇ, ਉਹ ਅਕਸਰ ਉਹੀ ਤਰਕ ਦੇ ਰਹੇ ਨੇ ਕਿ ਲੋਕਾਂ ਨੂੰ ਤਾਂ ਪੈਸਾ ਅਸੀਂ ਦੇ ਰਹੇ ਹਾਂ, ਸ਼ਾਇਦ ਦੂਜੇ ਪਾਸੇ ਉਹਨਾਂ ਨੂੰ ਕਿਸੇ ਨੂੰ ਜਿਹੜੀ ਇਸ ਚੀਜ਼ ਦੀ ਹਜਮ ਨਹੀਂ ਹੋ ਰਿਹਾ, ਉਹ ਅਕਸਰ ਇਹ ਗੱਲ ਕਹਿ ਰਹੇ ਨੇ।
ਦੇਖੋ, ਗੱਲ ਹਜਮ ਹੋਣ ਦੀ ਪੈਸੇ ਦੇਣ ਦੇ ਉੱਪਰ ਨਹੀਂ ਹੈ। ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਹਿੱਕ ਤੋੜ ਕੇ ਕਹਿੰਦੇ ਹੁੰਦੇ ਆ ਕਿ ਮੈਂ ਸਭ ਤੋਂ ਧਨਾਢ ਸਿੱਖ ਹਾਂ ਦੁਨੀਆ ਦਾ, ਤੇ ਮੈਂ ਤੇ ਮੇਰੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੜੀ ਮਿਹਨਤ ਕਰਕੇ ਪੈਸਾ ਕਮਾਇਆ ਸੀ, ਬਹੁਤ ਪੈਸਾ ਸਾਡੇ ਕੋਲ, ਤੇ ਉਹ ਪੈਸਾ ਕਿਉਂ ਨਹੀਂ ਲਾਉਂਦੇ?
ਅਸੀਂ ਮਦਦ ਕਰ।
ਇਹ ਐਸਜੀਪੀਸੀ ਦੇ ਫੰਡ ਦੀ ਦੁਰਵਰਤੋਂ ਕਿਉਂ ਹੋ ਰਹੀ ਹੈ? ਗੱਲ ਤਾਂ ਇਹ ਹੈ। ਦੂਸਰੀ ਗੱਲ, ਇਸ ਦੇ ਵਿੱਚ ਸਾਨੂੰ ਕੋਈ ਇੱਕ ਮਤਲਬ ਕਿ ਇਸ ਦੇ ਉੱਤੇ ਸਾਨੂੰ ਕੋਈ ਵੀ ਸ਼ੰਕਾ ਨਹੀਂ ਹੈ ਕਿ ਜਿਹੜਾ ਪੈਸਾ ਪਿੱਛੋਂ ਐਸਜੀਪੀਸੀ ਵੱਲੋਂ ਆ ਰਿਹਾ, ਉਹ ਜਿਹੜੇ ਹੱਥਾਂ 'ਚ ਜਾ ਰਿਹਾ, ਉਹ ਵੀ ਤੁਸੀਂ ਜੇ ਇਨਕੁਆਇਰ ਕਰੋਗੇ ਤਾਂ ਉਹਦੇ ਉੱਪਰ ਵੀ ਜੇ ਤੁਸੀਂ ਦੇਖੋਗੇ ਤਾਂ ਉਹ ਚੰਗੇ ਥਾਂ ਇਸਤੇਮਾਲ ਨਹੀਂ ਹੋ ਰਿਹਾ, ਨਾ ਉਹ ਜਿਹੜੇ ਐਕਚੁਅਲ ਲੋਕ ਨੇ ਉਹਨਾਂ ਤੱਕ ਜਾ ਰਿਹਾ। ਪਲੱਸ ਜਿਹੜਾ ਅਸੀਂ ਕੁਐਸਚਨ ਕਰ ਰਹੇ ਹਾਂ, ਉਹ ਮੀਡੀਅਮ, ਉਸ ਮੀਡੀਅਮ, ਉਸ ਜ਼ਰੀਏ ਦੇ ਉੱਤੇ ਉੱਪਰ ਇੱਕ ਕੁਐਸਚਨ ਕਰ ਰਹੇ ਹਾਂ ਕਿ ਐਸਜੀਪੀਸੀ ਦਾ ਜਦ ਹਾਇਰਾਰਕੀਅਲ ਸੈਟਅਪ ਇੱਕ ਬੜਾ ਡਿਟੇਲਡ ਸੈਟਅਪ ਹੈ, ਕਨਸਟੀਟਿਊਸ਼ਨਲ ਸੈਟਅਪ ਹੈ, ਉਹਨੂੰ ਕਿਉਂ ਨਹੀਂ ਵਰਤ ਰਹੇ? ਇਹ ਬਾਈਪਾਸ ਕਰਕੇ ਹਲਕਾ ਇੰਚਾਰਜਾਂ ਦਾ ਕਿਉਂ ਇਸਤੇਮਾਲ ਕਰ ਰਹੇ ਨੇ? ਅਕਾਲੀ ਦਲ ਦੇ ਹਲਕਾ ਇੰਚਾਰਜਾਂ ਦਾ ਐਸਜੀਪੀਸੀ ਦੇ ਰਿਲੀਫ ਦੇ ਅੰਦਰ ਕੀ ਕੰਮ ਹੈ?